ਕੱਲ ਬਠਿੰਡਾ ਦੇ ਉੜੀਆ ਕਲੋਨੀ ਵਿੱਚ ਅੱਗ ਲੱਗ ਗਈ ਸੀ, ਜਿਸ ਦੇ ਕਾਰਨ ਦੋ ਬੱਚੇ ਦੀ, ਮਾਸੂਮ ਬੱਚੇ ਦੀ ਮੌਤ ਹੋ ਚੁੱਕੀ ਸੀ। ਅੱਜ ਹਰਸਿਮਰਤ ਕੌਰ ਬਾਦਲ, ਬਠਿੰਡਾ ਲੋਕ ਸਭਾ ਤੋਂ ਉਮੀਦਵਾਰ, ਉਸ ਪਰਿਵਾਰ ਨਾਲ ਹਮਦਰਦੀ ਵਾਸਤੇ ਉਸ ਬਸਤੀ ਵਿੱਚ ਪਹੁੰਚੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਹਰਸਿਮਰਤ ਕੌਰ ਬਾਦਲ ਜੀ ਨੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈਗੀ ਹੈ। ਜਿਸ ਜਗ੍ਹਾ ਤੇ ਕੱਲ ਅੱਗ ਲੱਗੀ ਸੀ, ਅੱਗ ਦੀ ਚਪੇਟ ਵਿੱਚ ਦੋ ਮਾਸੂਮ ਬੱਚੀਆਂ ਆ ਗਈਆਂ ਸੀ, ਉਹਨਾਂ ਦੀ ਮੌਤ ਹੋ ਚੁੱਕੀ ਸੀ। ਨਾਲ ਉਹਨਾਂ ਦੇ ਅਕਾਲੀ ਵਰਕਰ ਵੀ ਮੌਜੂਦ ਹੈਗੇ ਤੇ ਲੋਕਾਂ ਨਾਲ ਉਹਨਾਂ ਨੇ ਹਮਦਰਦੀ ਜਤਾਈ ਹੈ ਤੇ ਲੋਕਾਂ ਨੂੰ ਵਿਸ਼ਵਾਸ ਵੀ ਜਤਾਇਆ ਹੈਗਾ ਵੀ ਇਸ ਪਰਿਵਾਰ ਦੇ ਨਾਲ ਜਿਹੜਾ ਇੰਨਾ ਵੱਡਾ ਹਾਦਸਾ ਹੋਇਆ, ਦੁੱਖ ਦੀ ਘੜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਉਹਨਾਂ ਨਾਲ ਖੜੀ ਹੈਗੀ ਹੈ। ਤੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਜਿੰਨੀ ਮੇਰੀ ਮਦਦ ਹੋਵੇਗੀ, ਉਨੀ ਉਹ ਪਰਿਵਾਰ ਦੀ ਮਦਦ ਕੀਤੀ ਜਾਵੇਗੀ। ਫਿਲਹਾਲ ਜਿਹੜਾ ਹੈਗਾ ਪਰਿਵਾਰ ਦੇ ਵਿੱਚ ਇੱਕ ਮਾਤਮ ਦਾ ਮਾਹੌਲ ਛਾਇਆ ਹੈ, ਕਿਉਂਕਿ ਦੋ ਬੱਚੀਆਂ, ਮਾਸੂਮ ਬੱਚੇ ਜਿਹੜੇ ਹੈਗੀਆਂ, ਜਿਹਦੀ ਕਿ ਉਮਰ 4 ਸਾਲ, ਇੱਕ ਦੀ ਉਮਰ 5 ਸਾਲ ਸੀ, ਜਿਹੜੇ ਕਿ ਅੱਗ ਦੀ ਚਪੇਟ ਦੇ ਆਉਣ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਪਰਿਵਾਰ ਇੱਕ ਪੂਰਾ ਸਦਮੇ ਦੇ ਵਿੱਚ ਹੈਗਾ। ਪਰਿਵਾਰ ਨੂੰ ਅਫਸੋਸ ਜਤਾਉਣ ਵਾਸਤੇ, ਪਰਿਵਾਰ ਦੀ ਮਦਦ ਕਰਨ ਵਾਸਤੇ ਹਰਸਿਮਰਤ ਕੌਰ ਬਾਦਲ ਅੱਜ ਉਸ ਪਰਿਵਾਰ ਦੀ ਜਗ੍ਹਾ ਪਹੁੰਚੀ ਹੈਗੀ, ਝੁੱਗੀ ਜਿੱਥੇ ਅੱਗ ਲੱਗੀ ਸੀ ਉਹਨਾਂ ਦਾ ਜਾਇਜ਼ਾ ਲਿੱਤਾ ਹੈਗਾ ਤੇ ਪਰਿਵਾਰ ਨੂੰ ਇੱਕ ਭਰੋਸਾ ਦਿੱਤਾ ਹੈਗਾ ਵੀ ਮੇਰੇ ਤਰਫੋਂ ਹਰ ਮਦਦ ਪਰਿਵਾਰ ਨੂੰ ਕੀਤੀ ਜਾਵੇਗੀ, ਪਰੰਤੂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈਗੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਪਰਿਵਾਰ ਦਾ ਆਰਥਿਕ ਸਥਿਤੀ ਠੀਕ ਹੋ ਸਕੇ।
ਬਹੁਤ ਦੁੱਖ ਹੁੰਦਾ ਹੈ ਕਿ ਇਹ ਵਿਚਾਰੇ ਗਰੀਬ ਆਪ ਦਾ ਢਿੱਡ ਭਰਨ ਵਾਸਤੇ ਮਜ਼ਦੂਰੀ ਕਰਕੇ ਇੱਥੇ ਰਹਿੰਦੇ ਨੇ ਤੇ ਆਪ ਦੇ ਬੱਚਿਆਂ ਦਾ ਪੇਟ ਪਾਲਦੇ ਨੇ, ਤੇ ਅੱਗ ਲੱਗੀ ਹੈ ਤੇ ਸਮੇਂ ਦੇ ਨਾਲ ਜੇ ਪਹੁੰਚ ਜਾਂਦੀ ਫਾਇਰ ਬ੍ਰਿਗੇਡ, ਸ਼ਾਇਦ ਇਹ ਦੋ ਬੱਚੀਆਂ ਬਚ ਜਾਂਦੀਆਂ, ਕਿਉਂਕਿ ਬੱਚਿਆਂ ਨੂੰ ਘਰ ਛੱਡ ਕੇ ਮਜ਼ਦੂਰੀ ਕਰਨ ਵਾਸਤੇ ਗਏ ਸੀ। ਪੂਰਾ ਨੁਕਸਾਨ ਹੋਇਆ, ਨਾ ਕੋਈ ਮਕਾਨ ਰਿਹਾ, ਨਾ ਕੋਈ ਸਮਾਨ ਰਿਹਾ, ਬੱਚੇ ਵੀ ਗਏ ਤੇ ਬਹੁਤ ਹੀ ਦੁੱਖ ਹੁੰਦਾ ਹੈ ਕਿ ਕਿੰਨਾ ਵੱਡੀ ਤਕਲੀਫ ਇਹਨਾਂ ਦੇ ਉੱਤੇ ਆਏ। ਬਲਕਿ ਘਰ 10 ਇਹਨਾਂ ਦੇ ਜੋ ਵੀ ਝੁੱਗੀ ਜੀ ਸੀਗੀ, ਮਕਾਨ ਤਾਂ ਕੀ ਸੀਗੇ, ਕੱਚੇ ਸੀਗੇ, 10 ਪਰਿਵਾਰਾਂ ਦੇ ਇਹਨਾਂ ਦੇ ਕਮਰੇ ਕੁਮਰੇ ਸਾਰੇ ਸੜੇ ਗਏ ਨੇ। ਸੋ ਇਹਨਾਂ ਦੀ ਸਾਰਿਆਂ ਦੀ ਬੇਨਤੀ ਹੈ ਤੇ ਮੈਂ ਵੀ ਸਰਕਾਰ ਨੂੰ ਬੇਨਤੀ ਕਰਦੀ ਹਾਂ, ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ, ਇਹ ਇਹਨਾਂ ਲੋਕਾਂ ਦੀ ਮੰਗ ਹੈਗੀ, ਇਹ ਪਰਿਵਾਰਾਂ ਦੇ ਇਹਨਾਂ ਦਾ ਨੁਕਸਾਨ ਹੋਇਆ, ਸਾਰੇ ਪਰਿਵਾਰ ਸਿਰਫ ਕਮਰਾ ਮੰਗਦੇ ਨੇ ਕਿ ਕੁਝ ਕਮਰਾ ਇਹ ਇਸ ਤਰ੍ਹਾਂ ਰਹਿੰਦੇ ਨੇ ਤੇ ਅੱਗੇ ਮੀਂਹ ਵੀ ਆਊਗਾ, ਮੌਸਮ ਵੀ, ਤੇ ਕੀ ਇਹਨਾਂ ਦਾ ਹਾਲ ਹੋਊਗਾ, ਇਹਨਾਂ ਦੇ ਉੱਤੇ ਤਰਸ ਕਰੋ।
ਤੁਸੀਂ ਨਿੱਜੀ ਤੌਰ ਤੇ ਕੁਝ ਕਰ ਰਹੇ ਹੋ ਤੁਸੀਂ ਇਸ ਵੇਲੇ?
ਨਹੀਂ, ਜੋ ਇਹਨਾਂ ਨੂੰ ਮੈਂ ਕਿਹਾ, ਜੋ ਇਹਨਾਂ ਨੂੰ ਇਹ ਮਕਾਨ ਮੁਕੂਨ ਦੀ ਗੱਲ ਕਰ ਰਹੇ ਹਾਂ ਆਪਾਂ, ਇਕੱਠੇ ਕੁੱਠੇ ਕਰਕੇ ਬਾਕੀ ਲੋਕਾਂ ਨੂੰ ਬੇਨਤੀ ਕਰਕੇ ਜੋ, ਕਿਉਂਕਿ ਪਤਾ ਨਹੀਂ ਇੱਥੇ ਹੁਣ ਕੀ ਇਹਦੇ ਲੀਗਲ ਐਸਪੈਕਟਸ ਕੀ ਹੈਗੇ, ਇਹ ਤਾਂ ਸਰਕਾਰ ਸਾਰਾ ਕੁਝ ਕਰ ਸਕਦੀ ਹੈ ਨਾ ਜੀ।
ਇਹਨਾਂ ਨੇ ਲੱਖ ਰੁਪਈਆ ਦਿੱਤਾ ਜੀ ਕੱਲ ਕਿਹਾ ਗਿੱਲ ਸਾਹਿਬ ਨੇ ਕਿ ਅਸੀਂ ਇਸ ਪਰਿਵਾਰ ਨੂੰ ਜਿਨ੍ਹਾਂ ਦੀਆਂ ਦੋ ਬੇਟੀਆਂ ਦੀ ਡੈਥ ਹੋਈ ਹੈ 1 ਲੱਖ ਰੁਪਈਆ ਦੇਵਾਂਗੇ ਤੇ 25-25 ਹਜ਼ਾਰ ਰੁਪਈਆ ਜਿਨ੍ਹਾਂ ਦੀਆਂ ਝੁੱਗੀਆਂ ਅੱਠ ਸੜੀਆਂ ਉਹਨਾਂ ਨੂੰ।
ਦੇਖੋ, 25,000 'ਚ ਅੱਜ ਕੀ ਬਣਦਾ ਹੈਗਾ? ਮੈਨੂੰ ਲੱਗਦਾ ਤਰਪਾਲ ਵੀ ਨਹੀਂ ਲੱਗੂਗੀ 25,000 ਦੇ ਨਾਲ। ਘਰ ਦਾ ਸਾਰਾ ਬਰਤਨ ਬੁਰਤਨ, ਸਾਰੇ ਸਮਾਨ ਤੇ ਕੱਪੜੇ ਲੀੜੇ ਸਾਰਾ ਕੋਈ ਕੁਝ ਵੀ ਤਾਂ ਰਿਹਾ ਨਹੀਂ।
ਬਠਿੰਡਾ ਤੋਂ ਗੋਬਿੰਦ ਸਿੰਘ, living India news Punjab.